ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਕੀ ਬਣਿਆ ਤੇ ਉਹਦੇ 'ਚ ਕੁਛ ਤੇ ਆਪਾਂ ਕੱਲ੍ਹ ਦੱਸਤਾ ਸੀਗਾ, ਥੋੜ੍ਹੀ ਜਿਹੀ ਗੱਲ ਹੈ ਉਹਦੇ ਵਿੱਚ ਮਿੰਟੂ ਜੀ, ਉਹ ਵੀ ਥੋੜ੍ਹੀ ਜਾਣਕਾਰੀ ਦੇ ਦਿਓ।
ਹੂੰ ਦੇਖੋ, ਉਹਨਾਂ ਨੇ ਦਾਅਵਾ ਕੀਤਾ ਕਿ ਮਜੀਠੀਏ ਦੀ ਜਾਇਦਾਦ ਦੀ ਅਸੀਂ ਨਿਸ਼ਾਨਦੇਹੀ ਕੀਤੀ ਆ ਬਈ ਮਸ਼ੋਰਬਾ ਬੜਾ ਏਰੀਆ, ਵੈਸੇ ਜਿਹੜੇ ਘੁਮੱਕੜ ਲੋਕ ਆ, ਆਪਾਂ ਸ਼ਿਮਲਾ ਗਿਣਦੇ ਆ, ਤੇ ਮਤਲਬ ਮਸ਼ੋਰਬਾ ਬਹੁਤ ਵਧੀਆ ਇਲਾਕਾ ਹੈ ਘੁੰਮਣ ਵਾਸਤੇ, ਸ਼ਿਮਲੇ ਤੋਂ ਥੋੜ੍ਹਾ ਜਿਹਾ ਗਾਂਹ ਚਲੇ ਜਾਓਗੇ, ਠੀਕ ਹੈ ਜੀ।
ਹੂੰ ਹੂੰ ਜੀ।
ਤੇ ਦੂਜੇ ਪਾਸੇ ਇਹ ਕਹਿੰਦੇ ਆ ਜੀ ਉੱਥੇ ਅਸੀਂ ਹਜ਼ਾਰ ਕਿੱਲਾ ਲੱਭ ਲਿਆ ਮਜੀਠੀਏ ਦਾ। ਹਿਮਾਚਲ 'ਚ ਯਾਰ ਆਮ ਬੰਦਾ ਤੇ ਉੱਥੇ ਜਾ ਕੇ ਓੜਾ ਨਹੀਂ ਖਰੀਦ ਸਕਦਾ, ਇਹ ਮਜੀਠੀਆ ਹਜ਼ਾਰ ਕਿੱਲਾ ਕਿਵੇਂ ਖਰੀਦ ਗਿਆ?
ਹੂੰ
ਪਹਿਲਾਂ ਤਾਂ ਇਹ ਪਤਾ ਲੱਗੇ ਕਿ ਕੀ ਇਹ ਆਜ਼ਾਦੀ ਤੋਂ ਪਹਿਲਾਂ ਦਾ ਹੈ ਜਾਂ ਹਿਮਾਚਲ ਦੇ ਗਠਨ ਤੋਂ ਪਹਿਲਾਂ ਦਾ ਹੈ ਜਾਂ ਮਜੀਠੀਏ ਦੇ ਮੰਤਰੀ ਬਣਨ ਤੋਂ ਬਾਅਦ ਦਾ ਹੈ, ਠੀਕ ਹੈ ਨਾ।
ਹੂੰ ਜੀ। ਹੂੰ
ਫਿਰ ਉਹ ਕਹਿੰਦੇ ਨੇ ਕਿ ਗੋਰਖਪੁਰ ਦੇ ਵਿੱਚ ਜ਼ਮੀਨ ਨਿਕਲ ਆਈ ਹੈ ਜੀ। ਫਿਰ ਇੱਕ ਸੈਨਿਕ ਫਾਰਮ ਸੀ ਜਿਹੜਾ ਇਹਨਾਂ ਨੇ ਵੇਚ ਦਿੱਤਾ ਸੀ, ਮੰਤਰੀ ਬਣ ਕੇ ਇਹਨਾਂ ਨੇ ਵਾਪਸ ਹਾਸਲ ਕੀਤਾ ਹੈ।
ਜੀ।
ਤੇ ਇੱਕ ਗਨੀਵ ਕੌਰ ਦਾ ਗ੍ਰੀਨ ਐਵਨਿਊ ਹੈ ਸ਼ਾਇਦ ਜਲੰਧਰ, ਕਿ ਉਹਦੇ ਵਿੱਚ ਸ਼ੇਅਰ ਹੈ।
ਹੂੰ
ਦੇਖੋ, ਇਹ ਦਾਅਵਾ ਹੈ ਸਰਕਾਰ ਦਾ।
ਜੀ।
ਇਹ ਚੀਜ਼ਾਂ ਤਾਂ ਹੁੰਦੀਆਂ ਨੇ ਸੁਗਮ ਸਾਹਿਬ, ਜੱਜਾਂ ਦੇ ਸਾਹਮਣੇ ਜਾ ਕੇ ਰਿਮਾਂਡ ਐਵੇਂ ਥੋੜ੍ਹੀ ਲੈ ਲਓਗੇ ਕਿ ਦੇਖੋ ਜੀ ਅਸੀਂ ਮਜੀਠੀਆ ਦੇ ਨਾਲ ਸੱਪ ਸੀੜੀ ਵਾਲੀ ਖੇਡ ਖੇਡਣੀ ਹੈ, ਪਲੀਜ਼ ਸਾਨੂੰ ਚਾਰ ਦਿਨ ਦਾ ਰਿਮਾਂਡ ਦੇ ਦਿਓ ਸਰ।
ਹੂੰ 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 ਹੂੰ
ਐਂ ਥੋੜ੍ਹੀ ਹੁੰਦਾ ਜੀ।
ਜੀ ਜੀ ਬਿਲਕੁਲ ਲੌਜੀਕਲ ਗੱਲਾਂ ਹੁੰਦੀਆਂ ਨੇ।
ਰਿਮਾਂਡ ਵਾਸਤੇ ਤੁਹਾਨੂੰ ਉੱਥੇ ਕਾਰਨ ਦੱਸਣੇ ਪੈਂਦੇ ਨੇ ਕਿ ਪਹਿਲਾਂ ਇੰਨੇ ਦਿਨ ਦਾ ਰਿਮਾਂਡ ਮਿਲਿਆ ਸੀ, ਸਾਡੀ ਆ ਡਿਵੈਲਪਮੈਂਟ ਹੈ ਜੀ, ਅੱਗੇ ਸਾਨੂੰ ਇੰਨਾ ਰਿਮਾਂਡ ਚਾਹੀਦਾ ਜੀ ਕਿ ਭਾਈ ਉਹਦੇ ਵਾਸਤੇ ਆ ਆ ਗੱਲਾਂ ਅਸੀਂ ਕਰਨੀਆਂ ਨੇ, ਇੱਥੇ ਇੱਥੇ ਜਾਣਾ।
ਹੂੰ ਜੀ ਜੀ। ਹੂੰ ਹੂੰ
ਹੁਣ ਗੋਰਖਪੁਰ ਦਾ ਨਾਮ ਲੈਣਗੇ, ਦਿੱਲੀ ਦਾ ਨਾਮ ਲੈਣਗੇ, ਤਦੇ ਕੁਛ ਦਿਨ ਦਾ ਰਿਮਾਂਡ ਮਿਲੇਗਾ ਨਾ।
ਹੂੰ ਰਿਮਾਂਡ ਮਿਲੇਗਾ, ਬਿਲਕੁਲ।
ਹੁਣ ਉਹਨਾਂ ਚੀਜ਼ਾਂ ਦੇ ਸਬੂਤ ਲੱਭ ਕੇ ਟਰਾਇਲ ਦੇ ਵਿੱਚ ਜਦੋਂ ਇਹ ਰੱਖਣਗੇ ਤਾਂ ਉਦੋਂ ਪਤਾ ਲੱਗੇਗਾ ਕਿ ਉਹ ਜਿਹੜੀ ਪ੍ਰਾਪਰਟੀ ਹੈ ਕਿ ਨਹੀਂ, ਕਿਉਂਕਿ ਡਿਫੈਂਸ ਕਹਿੰਦਾ ਕਿ ਐਵੇਂ ਮਾਰੀ ਜਾਂਦੇ ਜੀ, ਕੁਛ ਨਹੀਂ ਲੱਭਾ।
ਜੀ। ਹੂੰ
ਦੂਜੇ ਪਾਸੇ ਅੱਜ ਹਾਈ ਕੋਰਟ 'ਚ ਸੁਣਵਾਈ ਸੀਗੀ ਤਾਂ ਉਹ ਸੁਣਵਾਈ ਕੱਲ੍ਹ ਵਾਸਤੇ ਟਲ ਗਈ ਆ, ਜਿੱਥੇ ਜਾ ਕੇ ਨਿਬੇੜੇ ਹੋਣੇ ਆ,
ਹਾਂਜੀ, ਬਿਲਕੁਲ, ਅੰਤ ਨਿਬੇੜੇ ਉੱਥੇ ਹੀ ਹੋਣੇ ਆ।
ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨੇ ਤੇਰੀ ਜ਼ਾਤ ਪੁੱਛਣੀ, ਜਿਵੇਂ ਉਹ ਕਵਾਲੀ ਸੀ ਨਾ।
ਜੀ। ਹੂੰ
ਇੱਥੇ ਇਹ ਆ ਕਿ ਹਾਈ ਕੋਰਟ ਦੇ ਵਿੱਚ ਉਹ ਨਿਬੇੜੇ ਇਸ ਗੱਲ ਨੂੰ ਲੈ ਕੇ ਹੋਣੇ ਆ ਕਿ ਗ੍ਰਿਫਤਾਰੀ ਜਾਇਜ਼ ਹੈ ਜਾਂ ਨਜਾਇਜ਼ ਹੈ, ਠੀਕ ਹੈ ਜੀ।
ਜੀ।
ਇਹ ਇਸ ਮਾਮਲੇ ਦੇ ਵਿੱਚ ਕਹਿ ਲਓ ਅਪਡੇਸ਼ਨ ਹੈ ਜੀ।
ਆਹੋ, ਇੱਥੇ ਤੇ ਜੋ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਉਹ ਚਲੋ ਇੱਕ ਵਾਰੀ ਪੱਖ ਹੀ ਨੇ, ਉਹ ਉੱਧਰਲਾ ਪੱਖ ਆ ਗਿਆ, ਕਦੇ ਉੱਧਰਲਾ ਪੱਖ ਆ ਗਿਆ।
ਬਿਲਕੁਲ ਉਹੀ ਤੇ ਗੱਲ ਆ ਨਾ ਕਿ ਇਹਨਾਂ ਚੀਜ਼ਾਂ ਨੂੰ ਆਪਾਂ ਜੇ ਦੇਖੀਏ ਕਿ ਸਰਕਾਰੀ ਪੱਖ ਹੁੰਦਾ, ਇੱਕ ਡਿਫੈਂਸ ਪੱਖ ਹੁੰਦਾ ਹੈ।
ਜੀ।
ਸਰਕਾਰ ਨੇ ਆਪਣੀ ਦਲੀਲ ਮਜ਼ਬੂਤੀ ਨਾਲ ਰੱਖਣੀ ਹੈ, ਡਿਫੈਂਸ ਨੇ ਆਪਣੇ ਆਪ ਨੂੰ ਡਿਫੈਂਡ ਕਰਨਾ ਹੈ।
ਹੂੰ
ਇਹ ਦਲੀਲਾਂ ਦੀ ਲੜਾਈ ਆ ਸਾਹਿਬ, ਵਕੀਲਾਂ ਦੀ ਲੜਾਈ ਆ।
ਜੀ।
ਆਪਣੇ ਵਰਗੇ ਐਵੇਂ ਉੱਥੇ ਜਿਵੇਂ ਕੱਲ੍ਹ ਕਹਿੰਦੇ ਸੀਗੇ ਜੀ ਕਿ ਮੈਂ ਤਾਂ ਭੋਲੇ ਦੇ ਸਟੇਟਮੈਂਟ ਨੂੰ ਜੈਨੂਅਨ ਮੰਨਦਾ, ਤੇ ਫਿਰ ਫਿਰ ਤੇ ਭੋਲੇ ਦੀ ਸਟੇਟਮੈਂਟ ਦੇ ਨਾਲੋਂ ਸਰ ਥਾਣੇ ਦੇ ਵਿੱਚ ਨੜਿਨਵੇਂ ਪਰਸੈਂਟ ਸਟੇਟਮੈਂਟਾਂ 'ਚ ਇਹ ਮੰਨਿਆ ਹੁੰਦਾ ਕਿ ਮੈਂ ਜੁਰਮ ਕੀਤਾ, ਫਿਰ ਉਹ ਵੀ ਮੰਨ ਲਿਆ ਕਰੋ, ਕਿਉਂਕਿ ਨੜਿਨਵੇਂ ਪਰਸੈਂਟ ਮੁਲਜ਼ਮ ਜਿਹੜੇ ਆ ਉਹ ਛਿੱਤਰਾਂ ਤੋਂ ਡਰਦੇ ਉੱਥੇ ਸਾਈਨ ਕਰ ਦਿੰਦੇ ਨੇ, ਜੱਜ ਕੋਲ ਆ ਕੇ ਕਹਿੰਦੇ ਆ ਕਿ ਨਹੀਂ, ਇਹਨਾਂ ਨੇ ਉੱਥੇ ਦਬਾਅ 'ਚ ਸਾਡੇ ਤੋਂ ਬਿਆਨ ਦਵਾਇਆ।
ਹੂੰ ਜੀ ਜੀ। ਹੂੰ ਬਿਲਕੁਲ।
ਤਾਂ ਗੱਲ ਇਹ ਹੈ ਕਿ ਜਦੋਂ ਅਸੀਂ ਟੈਕਨੀਕਲਟੀ 'ਚ ਜਾਂਦੇ ਆ ਨਾ, ਹੁਣ ਇੱਕ ਪਰਸੈਪਸ਼ਨ ਹੁੰਦੀ ਹੈ ਸਰ, ਇੱਕ ਟੈਕਨੀਕਲਟੀ ਹੁੰਦੀ ਆ।
ਜੀ ਜੀ।
ਕਾਨੂੰਨ ਜਿਹੜਾ ਉਹ ਅੱਖਰਾਂ ਨਾਲ ਚੱਲਦਾ ਹੈ ਜੀ, ਉਹ ਤੁਹਾਡੀ ਸਪੇਟ ਨਾਲ ਜਾਂ ਤੁਹਾਡੇ ਭਾਵਨਾਤਮਕ ਜੋ ਹੈਗੇ ਨੇ ਪ੍ਰਗਟਾਵੇ ਉਹਨਾਂ ਨਾਲ ਨਹੀਂ ਚੱਲਦਾ, ਤੁਹਾਡੀਆਂ ਪਰਸੈਪਸ਼ਨਸ ਦੇ ਨਾਲ ਨਹੀਂ ਚੱਲਣਾ।
ਹੂੰ ਹੂੰ ਨਹੀਂ ਚੱਲਦਾ, ਬਿਲਕੁਲ। ਹੂੰ ਹੂੰ
ਉਹਨੇ ਵੇਖਣਾ ਹੈ ਕਿ ਹਾਂ ਬਾਈ ਤੁਹਾਡੇ ਕੋਲ ਜੋ ਲਿਖਿਆ ਉਹ ਕੀ ਹੈ, ਉਹਦੇ ਸਬੂਤ ਕੀ ਹੈ ਸਥਾਪਿਤ ਕਰਨ ਵਾਸਤੇ, ਤੇ ਦੂਸਰੇ ਪਾਸੇ ਕਿ ਕਾਇਦਾ ਕੀ ਕਹਿੰਦਾ, ਕਾਨੂੰਨ ਕੀ ਕਹਿੰਦਾ।
ਜੀ,
ਤਾਂ ਉੱਥੇ ਅੱਖਰਾਂ ਦੇ ਵਿੱਚ ਹੀ ਸਭ ਕੁਝ ਹੋਣਾ, ਲੈਟਰ ਵੱਡੇ ਹੁੰਦੇ ਉੱਥੇ।
ਬਿਲਕੁਲ। ਹੂੰ ਜੀ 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 ਹਰਪ੍ਰੀਤ ਸਿੰਘ ਸਰਾਂ ਜੀ ਕਹਿ ਰਹੇ ਨੇ ਕਿ ਬਿੱਟੂ ਔਲਖ ਦੀ ਇੱਕ ਇੰਟਰਵਿਊ ਹੋਈ ਹੈ, ਕਹਿੰਦੇ ਉਹਦੇ ਵਿੱਚ ਉਹਨਾਂ ਨੇ ਕੁਛ ਨਵਾਂ ਦੱਸਿਆ।
ਤੇ ਮੈਂ ਤੇ ਤੁਹਾਨੂੰ ਉਸ ਦਿਨ ਬਥੇਰਾ ਕੁਝ ਦੱਸਿਆ ਸੀਗਾ ਕਿ ਕਾਫੀ ਉਹ ਤੇ ਇਹ ਵੀ ਕਹਿ ਰਹੇ ਕਿ ਜਿੰਨੀਆਂ ਐਸ I ਟੀਜ਼ ਬਣੀਆਂ ਉਹਨਾਂ ਦੇ ਅਫਸਰਾਂ ਦੀ ਜਾਂਚ ਪੜਤਾਲ ਕਰਵਾਓ, ਉਹਨਾਂ ਨੇ ਪੈਸੇ ਬਹੁਤ ਖਾਦੇ।
ਹੂੰ ਹੂੰ
ਇਹਦਾ ਮਤਲਬ ਇਹ ਹੈ ਕਿ ਅੱਜ ਤੱਕ ਇਸ ਕੇਸ ਨੂੰ ਇਸੇ ਕਰਕੇ ਲਮਕਾਇਆ ਗਿਆ, ਜਿੰਦਾ ਰੱਖਿਆ ਗਿਆ ਕਿ ਹਾਈ ਪ੍ਰੋਫਾਈਲ ਬੰਦੇ ਜੁੜੇ ਸਨ ਇਹਦੇ ਵਿੱਚ।
ਜੀ, ਉਹ ਸਾਰਿਆਂ ਦਾ ਹੀ ਫਾਇਦਾ ਸੀ।
ਜੇ ਅੱਜ ਤੱਕ ਜੇ ਅੱਜ ਤੱਕ ਫਾਇਦੇ ਵਾਸਤੇ ਜਿੰਦਾ ਰੱਖਿਆ ਗਿਆ ਤੇ ਕੀ ਗੱਲ ਆ, ਹੁਣ ਫਾਇਦੇ ਨਾ ਲੈਣ ਵਾਲੇ ਲੋਕ ਆ ਕਿ ਹੁਣ ਸਤਯੁਗੀ ਲੋਕ ਆ ਗਏ ਨੇ ਅਫਸਰਸ਼ਾਹੀ ਦੇ ਵਿੱਚ ਜਾਂ ਸਿਆਸਤ ਦੇ ਵਿੱਚ।
ਹੂੰ ਬਿਲਕੁਲ। ਹੂੰ ਜੀ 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 ਬਿਲਕੁਲ ਮਿੰਟੂ ਜੀ, ਇਹ ਤੇ ਹੈ ਹੀ। ਖੈਰ ਚਲੋ, ਇਹ ਪਹਿਲੇ ਦਿਨ ਹੀ ਸ਼ਾਇਦ ਤੁਸੀਂ ਇੱਕ ਗੱਲ ਕਹੀ ਸੀਗੀ ਕਿ ਇਹ ਤਾਂ ਵੇਖਣ ਵਾਲੀ ਗੱਲ ਹੋਏਗੀ ਕਿ ਵੀ ਸਰਕਾਰ ਇਸ ਕੇਸ ਨੂੰ ਕਿੱਥੋਂ ਕੁ ਤੱਕ ਲਿਜਾ ਸਕਦੀ ਹੈ, ਕਿੱਥੇ ਲੈ ਕੇ ਜਾਏਗੀ ਤਾਂ ਕੀ ਨਿਕਲੇਗਾ। ਖੈਰ ਚਲੋ ਜੀ, ਕੁਛ ਦੋਸਤ ਮਿੱਤਰ।
ਹਾਂਜੀ, ਇੱਕ ਨਾ ਚਾਹਲ ਨਿਰਮਲ ਜੀ ਕਹਿ ਰਹੇ ਕਿ ਮਸ਼ੋਵਰਾ ਦੇ ਵਿੱਚ ਹਜ਼ਾਰ ਕਿੱਲਾ ਜ਼ਮੀਨ ਮਤਲਬ ਕਿ ਦੋ ਹਜ਼ਾਰ ਕਰੋੜ ਦੀ ਹੈ ਜੀ।
ਹੂੰ
ਉਹੀ ਤਾਂ ਗੱਲ ਹੈ ਨਾ ਜੀ, ਮੈਂ ਮੇਰਾ ਭਰਾ ਪਿਛਲੇ ਦਿਨੀ ਆਪਣੀ ਫੈਮਿਲੀ ਨਾਲ ਘੁੰਮ ਕੇ ਆਇਆ ਉੱਥੇ, ਚਲੋ ਮੈਂ ਤਸਵੀਰਾਂ ਵਗੈਰਾ ਦੇਖੀਆਂ ਨੇ ਸਰ, ਉਹ ਤਾਂ ਹਿਮਾਚਲ ਦਾ ਕਹਿ ਲਓ ਕਿ ਸਭ ਤੋਂ ਇਸ ਵੇਲੇ ਦਾ ਵਾਕਿਆ ਕਹਿ ਲਓ ਕਿ ਪੂਰਾ ਮਸ਼ਹੂਰ ਏਰੀਆ ਹੈ ਜੀ।
ਜੀ। ਹੂੰ ਹੂੰ ਸੋਨੇ ਦੀਆਂ ਖਾਨਾਂ ਹੀ ਹੈ। ਜੀ ਜੀ ਜੀ।
ਹਾਂ ਜੀ, ਮਸ਼ਹੂਰ ਵਾ। ਮੈਂ ਤੇ ਉਹ ਤਾਂ ਹੀ ਮੈਨੂੰ ਇੰਨਾ ਪਤਾ ਨਹੀਂ, ਮੈਂ ਕਿਹੜਾ ਉੱਥੇ ਕਿਤੇ ਗਿਆ, ਮੈਂ ਤਾਂ ਨਹੀਂ ਗਿਆ, ਮੈਂ ਮੈਂ ਮਾੜਾ ਜਿਹਾ ਚੰਡੀਗੜ੍ਹ ਤੋਂ ਤਾਂ ਨੂੰ ਗਿਆ, ਥੋੜ੍ਹਾ ਜਿਹਾ ਗਾਂਹ ਦੂਰ, ਜ਼ਿਆਦਾ ਨਹੀਂ ਗਿਆ, ਤਾਂ ਤਾਂ ਮਸ਼ਹੂਰ ਵਾ ਦਾ ਮੈਨੂੰ ਪਤਾ ਲੱਗਿਆ ਜੀ।
ਹੂੰ ਜੀ, ਚਲੋ। ਹੂੰ ਹੂੰ ਚਲੋ ਮਿੰਟੂ ਜੀ, ਖੈਰ ਇਹ ਚੀਜ਼ ਤੇ ਅਜੇ ਆਪਾਂ ਰੋਜ਼ ਇਸ ਦਾ ਇੱਕ ਪੱਖ ਹੀ ਹੁੰਦੇ ਨੇ, ਦੋਨੇ ਪਾਸਿਆਂ ਦੇ ਸਾਂਝੇ ਕਰਦੇ ਨੇ, ਜਿਵੇਂ ਤੁਸੀਂ ਕੱਲ੍ਹ ਵੀ ਕਿਹਾ ਸੀ ਦੋਨੇ ਪੱਖ ਰੱਖਤੇ ਆ ਨਾ ਤੇ।
ਨਹੀਂ, ਉਹੀ ਤੇ ਗੱਲ ਹੈ ਸਰ, ਹੁਣ ਅਸੀਂ ਨਹੀਂ ਨਾ, ਗੱਲ ਉਹੀ ਆ ਕਿ ਜਦ ਮਜੀਠੀਏ ਤੇ ਮਾਮਲਾ ਪਿਆ ਉਦੋਂ ਵੀ ਬਹੁਤ ਸਾਰੇ ਲੋਕ ਸ਼ਾਇਦ ਫੇਸਬੁੱਕ ਤੇ ਉਦੋਂ ਜੰਮੇ ਨਹੀਂ ਹੋਣੇ ਜਦੋਂ ਇਹ ਰੌਲਾ ਪਿਆ ਸੀ, ਬਹੁਤ ਸਾਰੇ ਲੋਕ ਹੋਣੇ ਉਦੋਂ ਸ਼ਾਇਦ ਸਾਡੇ ਨਾਲ ਨਹੀਂ ਜੁੜੇ ਹੋਣਗੇ।
ਹੂੰ ਜੀ। ਹੂੰ ਹੂੰ
ਉਦੋਂ ਅਸੀਂ ਨਾ ਮਤਲਬ ਕਿ ਆ ਇੱਦਾਂ ਜਿਹੜਾ ਤੁਹਾਡਾ ਹੁਣ ਵੈਬ ਮੀਡੀਆ ਜਾਂ ਇਹ ਸਾਡੇ ਕੋਲ ਕਿਹੜੇ ਜਰੀਏ ਸੀਗੇ ਜੀ, ਅਸੀਂ ਅਖਬਾਰਾਂ 'ਚ ਕੰਮ ਕਰਦੇ ਸੀ ਜਾਂ ਮਾੜਾ ਮੋਟਾ ਫੇਸਬੁੱਕ 'ਤੇ ਲਿਖਦੇ ਸੀਗੇ।
ਹਾਂਜੀ। ਹੂੰ
ਅਸੀਂ ਉਸ ਵੇਲੇ ਵੀ ਇਹੀ ਕਹਿੰਦੇ ਸੀਗੇ ਬਾਦਲ ਸਾਹਿਬ ਨੂੰ ਵੀ ਇਹੀ ਕਹਿੰਦੇ ਸੀ ਕਿ ਡਿਫੈਂਡ ਨਾ ਕਰੋ, ਸਰਵਣ ਫਿਲੌਰ ਦੀ ਬਲੀ ਨਾ ਲਓ, ਠੀਕ ਹੈ ਜੀ, ਇੱਕ ਨਿਰਪੱਖ ਜਾਂਚ ਕਰਾ ਕੇ ਨਿਬੇੜਾ ਕਰੋ, ਠੀਕ ਹੈ ਜੀ।
ਹੂੰ ਹੂੰ ਜੀ।
ਠੀਕ ਹੈ, ਅਕਾਲੀ ਦਲ ਬਾਦਲ ਨੇ ਉਸ ਵੇਲੇ ਗਲਤੀਆਂ ਕੀਤੀਆਂ, ਪਰ ਉਸ ਵੇਲੇ ਵੀ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਬਈ ਮਜੀਠੀਆ ਗੁਨਾਹਗਾਰ ਹੈ?
ਹੂੰ
ਉਸ ਵੇਲੇ ਵੀ ਆਪਾਂ ਇਹੀ ਕਹਿੰਦੇ ਕਿ ਜੇ ਗੁਨਾਹਗਾਰ ਹੈ ਤਾਂ ਨਿਆਂ ਕਰੋ ਜੀ, ਨਿਆਂ ਕਰੋ।
ਜੀ ਜੀ ਬਿਲਕੁਲ, ਜੇ ਸਾਬਤ ਨਹੀਂ ਹੋ ਰਿਹਾ ਤਾਂ ਫਿਰ ਆਪਾਂ ਕਹਿ ਹੀ ਨਹੀਂ ਸਕਦੇ ਨਾ।
ਅੱਜ ਵੀ ਆਪਾਂ ਇਹੀ ਗੱਲ ਕਹਿੰਦੇ ਆ ਕਿ ਯਾਰ ਤੁਸੀਂ, ਮੈਂ ਤੇ ਤੁਹਾਨੂੰ ਅੱਗੇ ਕਿਹਾ ਕਿ ਕੁਝ ਸਵਾਲ ਨੇ, ਕਦੇ ਇਸ ਸੱਤਾਧਾਰੀ ਧਿਰ ਨੂੰ ਕਰਿਓ ਕਿ ਬਈ ਸਿਧਾਰਥ ਚੱਟੋਪਾਧਿਆਏ ਲੈ ਆਏ ਹੋ ਤੁਸੀਂ, ਉਹਦੇ ਕੋਲ ਨਵਾਂ ਕੀ ਹੈ?
ਹੂੰ ਹੂੰ
ਨਿਰੰਜਨ ਸਿੰਘ ਕੋਲ ਨਵਾਂ ਕੀ ਹੈ?
ਨਵਾਂ ਕੀ ਹੈ ਜੀ।
ਔਲਖ ਬੋਨੀ ਅਜਨਾਲਾ ਕੋਲ ਨਵਾਂ ਕੀ ਹੈ?
ਉਹ ਇਹ ਗੱਲਾਂ ਤੇ ਆਲਰੇਡੀ ਹੋ ਗਈਆਂ ਨੇ ਤੇ ਬਹੁਤ ਸਾਲਾਂ ਤੋਂ ਹੋ ਰਹੀਆਂ ਨੇ।
ਕਿਉਂਕਿ ਸਾਰੇ ਹੀ ਇਸ ਪ੍ਰਕਿਰਿਆ ਦਾ ਹਿੱਸਾ ਰਹੇ ਨੇ ਕਿਤੇ ਨਾ ਕਿਤੇ।
ਜੀ ਜੀ।
ਤਾਂ ਇਸ ਸਾਰੇ ਦੇ ਦਰਮਿਆਨ ਘੱਟੋ ਘੱਟ ਇਹ ਦੱਸੋ ਕਿ ਜਿਹੜੇ ਬੰਦਿਆਂ ਦਾ ਤੁਸੀਂ ਕਹਿ ਰਹੇ ਹੋ ਕਿ ਮਜੀਠੀਆ ਨਾਲ ਲਿੰਕ ਸੀ, ਉਹ ਕਿੱਥੇ ਨੇ?
ਹੂੰ
ਉਹ ਕਿੱਥੇ ਨੇ?
ਜੀ।
ਉਹਨਾਂ ਨੂੰ ਲਿਆਉਣ ਲਈ ਕੀ ਕੀਤਾ? ਇੱਕ ਸਵਾਲ ਦਾ ਜਵਾਬ ਦੇ ਦਿਓ। ਮੈਂ ਆਮ ਆਦਮੀ ਪਾਰਟੀ ਵਾਲੇ ਨੇਤਾਵਾਂ ਨੂੰ ਨਮਸਕਾਰ ਕਰੂੰਗਾ ਸਰ ਕੈਮਰੇ ਦੇ ਸਾਹਮਣੇ, ਸਿੰਗਲ ਡਾਕੂਮੈਂਟ ਰਿਲੀਜ਼ ਕਰ ਦਿਓ ਕਿ ਜਿਹੜੇ ਬੰਦਿਆਂ ਨੂੰ ਤੁਸੀਂ ਮਜੀਠੀਏ ਨਾਲ ਜੋੜਿਆ, ਉਹਨਾਂ ਨੂੰ ਕਟਹਿਰੇ 'ਚ ਖੜਾ ਕਰਨ ਲਈ ਹੁਣ ਤੱਕ ਆਪਾਂ ਕੀ ਕੀਤਾ ਸਾਢੇ ਤਿੰਨ ਸਾਲ 'ਚ?
ਹੂੰ ਜੀ
ਤੇ ਪੰਜ ਪਲੱਸ ਉਹ ਕਰ ਲਓ ਕਾਂਗਰਸ ਦੇ, ਸਾਢੇ ਅੱਠ ਅਕਾਲੀਆਂ ਤੋਂ ਬਾਅਦ ਦਾ ਰਾਜ ਆ ਗਿਆ, ਸਾਢੇ ਅੱਠ ਸਾਲ ਵਾਲੇ ਜਿਹੜੇ ਰਾਜ ਕਰਦਾ ਹੈ, ਇਹੀ ਦੱਸ ਦਿਓ ਕਿ ਕਿੱਥੋਂ ਕੁ ਤੱਕ ਲੈ ਕੇ ਗਏ ਹੋ?
ਜੀ। ਹੂੰ ਜੀ। ਉਹ ਉਹ ਸਾਰੇ ਹੀ ਸਾਰੇ ਹੀ ਜਵਾਬ ਦੇ ਦਿਓ। ਹੂੰ ਚਲੋ ਜੀ, ਦੇਖੋ ਕਿੱਥੋਂ ਤੱਕ ਲੈ ਕੇ ਗਏ ਨੇ ਤੇ ਹੁਣ ਕਿੱਥੋਂ ਤੱਕ ਜਾਂਦਾ ਇਹ।